ਅੱਜ ਅਸੀਂ ਪਹੁੰਚੇ ਹਾਂ ਸਟਾਰ ਕੰਪਿਊਟਰ ਅਕੈਡਮੀ ਮੂਣਕ ਵਿਖੇ ਤੇ ਆਪਣੇ ਪ੍ਰਵੀਨ ਜੀ ਨੇ, ਸੋਸ਼ਲ ਵਰਕਰ ਵੀ ਨੇ, ਤੇ ਇਹਨਾਂ ਬਾਰੇ ਕਾਫੀ ਕੁਝ ਸੁਣਿਆ ਹੈ ਸਮਾਜ ਚੋਂ ਵੀ ਜਿਹੜੇ ਬੱਚੇ ਗਰੀਬ ਨੇ ਉਹਨਾਂ ਨੂੰ ਇਹ ਫ੍ਰੀ ਮਤਲਬ ਕੰਪਿਊਟਰ ਟ੍ਰੇਨਿੰਗ ਦੇ ਰਹੇ ਹਨ। ਦੱਸੋ ਵੀ ਕਿਹੜੇ ਕਿਹੜੇ ਸਬਜੈਕਟ ਪੜ੍ਹਾ ਰਹੇ ਤੁਸੀਂ? ਐਕਸਲ ਕਰਾ ਰਹੇ ਹੋ, ਐਮਐਸ ਵਰਡ ਕਰਾ ਰਹੇ ਹੋ, ਸੀ ਲੈਂਗੁਏਜ ਕਰਾ ਰਹੇ ਹੋ, ਜਾਂ ਬੱਚਿਆਂ ਦੇ ਆਉਣ ਵਾਲੇ ਭਵਿੱਖ ਤੁਸੀਂ ਕਿਹੜੇ ਕਿਹੜੇ ਕੋਰਸ ਬੱਚਿਆਂ ਨੂੰ ਕਰਾ ਰਹੇ ਹੋ?
ਸਭ ਤੋਂ ਸਭ ਤੋਂ ਸਭ ਤੋਂ ਪਹਿਲੀ ਵਾਰ ਤਾਂ ਲੋਕ ਭਲਾਈ ਸੁਨੇਹਾ ਚੈਨਲ ਦਾ ਧੰਨਵਾਦ ਕਰਦੇ ਹਾਂ, ਜੋ ਇੰਨੇ ਮਤਲਬ ਮਸ਼ਰੂਫ ਸਮੇਂ ਦੇ ਵਿੱਚ ਸਮਾਂ ਕੱਢ ਕੇ ਸਾਡੇ ਲਵੇ ਆਏ ਆ, ਇਹਨਾਂ ਦਾ ਜੀ ਆਇਆਂ ਨੂੰ ਕਰਦੇ ਹਾਂ। ਤੇ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਇਸ ਸਮਾਜ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ, ਇਹ ਜਿਹੜਾ ਲਾਇਸੈਂਸ ਹੈ ਇਹ ਸਰਕਾਰੀ ਲਾਇਸੈਂਸ ਹੈ। ਜਦ ਵੀ ਕਿਸੇ ਸੈਂਟਰ 'ਚ ਐਡਮਿਸ਼ਨ ਲੈਣੀ, ਪਹਿਲਾਂ ਇਹ ਲਾਇਸੈਂਸ ਦੇਖਣਾ ਹੁੰਦਾ ਹੈ ਵੀ ਜਿਹੜਾ ਸੈਂਟਰ 'ਚ ਅਸੀਂ ਬੱਚਾ ਪੜ੍ਹਨ ਜਾ ਰਿਹਾ ਹੈ ਵੀ ਉਹ ਮਾਨਤਾ ਪ੍ਰਾਪਤ ਹੈ ਕਿ ਨਾ।
ਵੀ ਅਪਰੂਵਡ ਵੀ ਹੈ ਕਿ ਨਹੀਂ ਉਹ?
ਔਰ ਦੂਸਰਾ ਉਸ ਤੋਂ ਇਲਾਵਾ ਚਲਾ ਰਹੀ ਹੈ ਜੀ ਸੌਫਟਵੇਅਰ ਬੱਚਿਆਂ ਨੂੰ, ਮਤਲਬ ਜਿਹੜਾ ਤੁਸੀਂ ਰਿਵਿਊ ਲੈ ਸਕਦੇ ਹੋ ਬੇਟਾ ਅਹ ਸਭ ਨੂੰ
ਵੱਲੋਂ ਵਿਜ਼ਿਟ ਕਰਨ ਆਏ ਆ ਸਟਾਰ ਕੰਪਿਊਟਰ ਅਕੈਡਮੀ ਚ। ਤੁਸੀਂ ਇਹ ਦੱਸੋ ਵੀ ਪੜ੍ਹਾਈ ਦਾ ਕਿੰਨਾ ਕੁ ਰੁਤਬਾ ਚੱਲਦਾ ਹੈ, ਕਿੰਨੇ ਤੁਹਾਨੂੰ ਸਿੱਖਿਆ ਮਿਲਦੀ ਹੈ, ਕਿੰਨੀ ਕੁ ਸਮਝ ਆਉਂਦੀ ਹੈ?
ਪੜ੍ਹਾਈ ਤਾਂ ਬਹੁਤ ਵਧੀਆ, ਪੜ੍ਹਾਈ ਬਹੁਤ ਵਧੀਆ।
ਕਿੰਨਾ ਟਾਈਮ ਹੋ ਗਿਆ ਬੇਟਾ ਤੁਹਾਨੂੰ ਆਇਆ ਨੂੰ?
ਮੈਨੂੰ ਦੋ ਮਹੀਨੇ ਹੋ ਗਏ।
ਤੇ ਕੀ ਵਧੀਆ ਸਮਝ ਆਇਆ ਤੁਹਾਨੂੰ ਦੱਸ ਦਿੰਦੇ?
ਸਰ ਵਧੀਆ ਸਮਝਾਉਂਦੇ।
ਤੇ ਕੋਈ ਪਹਿਲਾਂ ਵੀ ਤੁਹਾਡਾ ਕੋਈ ਬ੍ਰਦਰ ਜਾਂ ਸਿਸਟਰ ਕੋਈ ਸਿੱਖ ਕੇ ਗਿਆ ਉਰੋਂ?
ਹਾਂ, ਪਹਿਲਾਂ ਘਰ ਤੇ ਪੜ੍ਹ ਕੇ ਗਏ ਨੇ, ਵੱਡੀ ਭੈਣ ਪੜ੍ਹ ਕੇ ਗਈ ਨੇ।
ਕੰਮ ਵੀ ਸਿੱਖਾਂ ਏਜ ਦੇ ਅਕੋਰਡਿੰਗ ਹੀ, ਪਰ ਮੈਨੂੰ ਕੁਝ ਵੀ ਨਹੀਂ ਆਉਂਦਾ ਸੀ ਜਿਸ ਦਿਨ ਮੈਂ ਉਰੇ ਆਈ ਹਾਂ। ਹੁਣ ਮੈਨੂੰ ਦੋ ਮਹੀਨੇ ਚ ਐਕਸਲ ਦਾ ਬਹੁਤ ਹੱਦ ਤੱਕ ਕੰਮ ਆ ਗਿਆ, ਟਾਈਪਿੰਗ ਵੀ ਆਉਂਦੀ ਹੈ। ਮੈਨੂੰ ਖੁਸ਼ੀ ਹੁੰਦੀ ਹੈ ਵੀ ਮੈਂ ਉਰੇ ਕੰਮ ਕਰਨਾ।
ਅੱਛਾ, ਤੇ ਤੁਹਾਨੂੰ ਕਿੱਥੋਂ ਪਤਾ ਲੱਗਿਆ ਸੀ ਇਸ ਚੀਜ਼ ਬਾਰੇ?
ਮੈਨੂੰ ਪਤਾ ਲੱਗਿਆ ਸੀ, ਬਹੁਤ ਬੱਚੇ ਆਉਂਦੇ ਸੀਗੇ, ਮੈਂ ਆਉਂਦੇ ਜਾਂਦੇ ਦੇਖਦੀ ਸੀ, ਪੁੱਛਦੀ ਸੀ, ਮੈਨੂੰ ਪਤਾ ਲੱਗਦਾ ਸੀਗਾ ਵੀ ਬੱਚੇ ਦੇ ਪੜ੍ਹਨਾ ਕੰਮ ਕਰਨਾ ਪੈਂਦਾ ਸੀਗਾ ਆਨਲਾਈਨ, ਪਰ ਮੇਰੇ ਤੋਂ ਹੁੰਦਾ ਨਹੀਂ ਸੀਗਾ ਥੋੜਾ। ਐਕਸਲ ਚ ਕੰਮ ਕਰ ਕਰਕੇ ਮੈਨੂੰ ਉਹਦਾ ਥੋੜਾ ਬੈਨੀਫਿਟ ਸੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੱਗੇ ਨੂੰ ਉਰੇ?
ਦੋ ਮਹੀਨੇ ਹੋ ਗਏ।
ਕਿੰਨਾ ਸਿੱਖ ਗਏ?
ਬਹੁਤ ਹੱਦ ਤੱਕ ਸਿੱਖ ਗਏ।
ਨਹੀਂ, ਬੈਟਰੀ ਬੈਕਅਪ ਦਾ ਪੂਰਾ ਪ੍ਰਬੰਧ ਹੈ ਜੀ, ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ।
ਵੱਡਾ ਇਨਵਰਟਰ ਹੈ ਜੀ, ਸੋਲਰ।
ਵੱਡਾ ਇਨਵਰਟਰ, ਸੋਲਰ ਸਿਸਟਮ, ਸਾਰਾ ਸਿਸਟਮ ਹੈ ਜੀ ਇਹ। ਬਾਕੀ ਤੁਸੀਂ ਬੱਚੇ ਦਿਖਾਓ ਕਲਾਸ 'ਚ।
ਪੜ੍ਹਦੇ ਹਾਂ, ਅੱਡ ਅੱਡ ਬੈਚਾਂ 'ਚ ਬੱਚੇ ਆ ਜੀ। ਜਿਵੇਂ ਹੁਣ ਆਹ ਬੱਚੇ ਆ ਮੰਨ ਲਓ ਜੀ, ਆਹ ਗੁੜੀਆ ਇੱਥੋਂ।
ਅੱਛਾ।
ਹਾਂ, ਐ ਲਾ ਲਓ ਇਹਨਾਂ ਨੂੰ ਪਹਿਲਾਂ ਐ ਸੀ ਮਤਲਬ ਵੀ ਮੈਨੂੰ ਕੰਪਿਊਟਰ ਦੇ ਵਿੱਚ ਆਉਣਾ ਨਹੀਂ ਹੈ। ਇਹਨਾਂ ਦੇ ਬੱਚਿਆਂ ਤੋਂ ਜ਼ਰੂਰ ਇਹ ਪੁੱਛਿਆ ਜਾਵੇ ਵੀ ਇਹਨਾਂ ਨੂੰ ਪਹਿਲਾਂ ਕਿਉਂ ਮਹਿਸੂਸ ਹੁੰਦਾ ਸੀ ਤੇ ਅੱਜ ਇਹ ਆਪਦੇ ਆਪ 'ਚ ਕਿਉਂ ਮਹਿਸੂਸ ਕਰਦੇ ਵੀ ਅੱਜ ਇਹ ਐਕਸਪਰਟ ਹੈ। ਪਰਮਜੀਤ?
दो महीने हो गए।
ਦੋ ਮਹੀਨੇ ਹੋ ਗਏ, ਤੇ ਕਿੰਨਾ ਕੁ ਤੁਸੀਂ ਸਿੱਖ ਰਹੇ ਹੋ?
मैंने टैली सीख ली है, ऑल ओवर सारी फैसिलिटीज प्रोवाइड करते हैं सर ने, ਲਾਈਕ ਏ ਸੀ ਹੈਗਾ, L C D, big big screen ਹੈ, ਜੋ ਸਾਨੂੰ ਕੋਈ ਸਮਝ ਨਾ ਆਵੇ ਨਾ ਤਾਂ ਨਾਰਮਲੀ ਬਿਗ ਸਕਰੀਨ ਤੇ ਐਚ ਟੀ ਐਮ ਐਲ ਵਗੈਰਾ ਦੀ ਕੋਡਿੰਗ ਈਜ਼ੀਲੀ ਹੋ ਜਾਂਦੀ ਹੈ।
ਠੀਕ ਹੈ। ਕਿੰਨੇ ਸਮੇਂ ਤੋਂ ਆ ਰਹੇ ਹੋ ਬੇਟਾ ਜੀ ਤੁਸੀਂ?
ਮੈਨੂੰ ਸਰ ਡੇਢ ਢਾਈ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ।
ਜੇ ਤੁਸੀਂ ਪ੍ਰੋਪਰ ਕੋਰਸ ਕਰ ਰਹੇ ਹੋ, ਸਮਝ ਆ ਰਿਹਾ ਸਾਰਾ?
ਹਾਂਜੀ ਸਰ, ਵਧੀਆ ਸਰ।
ਟੀਚਰ ਕੀ ਵਧੀਆ ਨੇ ਤੁਹਾਡੇ ਨਾਲ?
ਹਾਂਜੀ ਸਰ, ਬਹੁਤ ਵਧੀਆ।
ਤੇ ਕੋਈ ਫੈਸਿਲਿਟੀ ਕਮੀ ਤਾਂ ਨਹੀਂ ਬੇਟਾ ਉਰੇ ਪਾਣੀ ਦੀ ਜਾਂ ਕੋਈ ਗਰਮੀ ਦੀ ਦਿੱਕਤ?
ਨਹੀਂ।
ਇਹ ਵਿਜ਼ਨ ਹੈ ਜੀ ਵੀ ਜਿਹੜਾ ਬੱਚਾ ਜਿੰਨੀ ਫੀਸ ਭਰਦਾ ਹੈ, ਸਾਡੇ ਵਿੱਚੋਂ ਅਸੀਂ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਉਹ ਨਹੀਂ ਲੈਣਾ, ਸਾਰੀਆਂ ਫੈਸਿਲਿਟੀਆਂ ਬੱਚਿਆਂ ਲਈ ਹੀ ਦੇਣੀਆਂ। ਹੁਣ ਤੁਸੀਂ ਇੱਧਰ ਦੇਖ ਨਜ਼ਰ ਮਾਰੋ, ਇਹ ਆਹ ਵੱਡੀ।
ਕੀ ਨਾਮ ਹੈ ਬੇਟਾ ਤੁਹਾਡਾ?
ਸੰਚਿਤ ਸੈਣੀ ਜੀ।
ਸਟਾਰ ਕੰਪਿਊਟਰ ਅਕੈਡਮੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਧਰ ਨੂੰ ਆਏ ਨੂੰ?
ਦੋ ਮਹੀਨੇ ਹੋ ਗਏ ਜੀ ਲਗਭਗ।
ਕੀ ਕੁਝ ਸਿੱਖ ਰਹੇ ਹੋ ਤੁਸੀਂ?
ਅਸੀਂ ਟੈਲੀ ਕਰ ਲਈ ਜੀ ਤੇ ਐਚ ਟੀ ਐਮ ਐਲ ਚੱਲ ਰਿਹਾ, ਪਾਵਰ ਪੁਆਇੰਟ ਚੱਲ ਰਿਹਾ ਜੀ।
ਵਿੱਚ ਬੇਟਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਧਰ ਆਏ ਨੂੰ?
ਮੰਥ ਹੋ ਗਿਆ ਸਰ ਮੈਨੂੰ ਲੱਗੇ ਨੂੰ।
ਤੇ ਸਮਝ ਆ ਰਿਹਾ ਬੇਟਾ ਸਭ ਕੁਝ?
ਹਾਂਜੀ ਸਰ, ਸਭ ਕੁਝ ਸਮਝ ਆ ਰਿਹਾ।
ਤੁਸੀਂ ਹੁਣ ਕੀ ਬੇਸਿਕ ਕਰ ਰਹੇ ਹੋ?
ਸਰ, ਮੇਰਾ ਐਕਸਲ ਹੋ ਗਿਆ, ਪਾਵਰ ਪੁਆਇੰਟ ਹੋ ਗਿਆ ਅਤੇ ਐਮ ਐਸ ਵਰਡ ਹੋ ਗਿਆ।
ਇੰਨੇ ਥੋੜੇ ਸਮੇਂ 'ਚ ਬੇਟਾ ਇੰਨਾ ਕੰਮ?